ਹਾਂ, ਦੱਸ ਕੀ ਪੁੱਛਣਾ ਚਾਹੁੰਦੀ ਆ?
ਸਬਸਕ੍ਰਾਈਬ ਦਾ ਜਿਹੜਾ ਸਬਸਕ੍ਰਾਈਬ ਆਪਾਂ ਕਰੀਦਾ ਨਾ, ਇਹਦਾ ਪੰਜਾਬੀ 'ਚ ਕੀ ਮਤਲਬ ਆ?
ਸਬਸਕ੍ਰਾਈਬ ਦਾ ਪੰਜਾਬੀ 'ਚ ਮਤਲਬ ਇਹੀ ਆ ਬਈ ਪਿੱਛੇ ਲੱਗਣਾ।
ਅੱਛਾ, ਜਾਣੀ ਕਿ ਲੋਕਾਂ ਨੂੰ ਆਪਣੇ ਪਿੱਛੇ ਲਾਓ।
ਹਾਂ, ਜੇ ਆਪਾਂ ਕਿਸੇ ਨੂੰ ਸਬਸਕ੍ਰਾਈਬ ਕੀਤਾ ਆ, ਆਪਾਂ ਉਹਦੇ ਪਿੱਛੇ ਲੱਗ ਗਏ ਆ। ਜੇ ਕਿਸੇ ਨੇ ਆਪਾਂ ਨੂੰ ਕੀਤਾ ਆ, ਉਹ ਸਾਡੇ ਮਗਰ ਲੱਗ ਗਏ।
ਅੱਛਾ, ਮਗਰ ਲਾਉਣਾ ਸਬਸਕ੍ਰਾਈਬ।
ਹਾਂ, ਮਗਰ ਲਾਉਣਾ, ਜਿੱਦਾਂ ਜਾਣੀ ਕਿ ਕਹਿ ਦੋ ਪਿੱਛੇ ਲੱਗਣਾ, ਮਗਰ ਲਾਉਣਾ, ਹੈ ਨਾ। ਤੇ ਮੇਰੇ ਤਾਂ ਖਿਆਲ ਨਾਲ ਇਹੀ ਮਤਲਬ ਹੁੰਦਾ ਆ। ਜੇ ਬਾਕੀ ਹੋਰ ਵੀਰ ਨੂੰ ਕਿਸੇ ਨੂੰ ਪਤਾ ਹੋਵੇ ਵੀ ਸਬਸਕ੍ਰਾਈਬ ਨੂੰ ਪੰਜਾਬੀ ਦੇ ਵਿੱਚ ਕੀ ਕਹਿੰਦੇ ਆ, ਤੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਆਪਣੇ ਹਿਸਾਬ ਨਾਲ ਤਾਂ ਉਹੀ ਪਿੱਛੇ ਲੱਗਣਾ ਨਾ।
ਪੰਜਾਬੀ ਲੋਕੀ ਜਲਦੀ ਮਗਰ ਲੱਗ ਜਾਂਦੇ।
ਹਾਂ, ਤੇ ਜੇ ਆਪਾਂ ਕਿਸੇ ਨੂੰ ਕੀਤਾ ਆ ਸਬਸਕ੍ਰਾਈਬ, ਤੇ ਆਪਾਂ ਉਹਨਾਂ ਦੇ ਮਗਰ ਲੱਗ ਜਾਏ। ਜੇ ਆਪਾਂ ਨੂੰ ਕਿਸੇ ਨੇ ਕੀਤਾ ਆ, ਤੇ ਉਹ ਆਪਣੇ ਮਗਰ ਲੱਗ ਗਏ। ਬਸ ਇਹੀ ਮਤਲਬ ਆ।
ਅੱਛਾ।
ਬਾਕੀ ਜਿੰਨੇ ਵੀਰ ਦੇਖਦੇ ਆ ਆਪਣੀ ਵੀਡੀਓ ਨੂੰ, ਉਹ ਵੀ ਜ਼ਰੂਰ ਦੱਸ ਦੇਣਗੇ ਕਮੈਂਟ ਕਰਕੇ ਵੀ ਸਬਸਕ੍ਰਾਈਬ ਦਾ ਪੰਜਾਬੀ ਵਿੱਚ ਕੀ ਮਤਲਬ ਹੁੰਦਾ ਆ, ਤੇ ਜ਼ਰੂਰ ਦੱਸਿਓ। ਤੇ ਨਾਲੇ ਸਾਡਾ ਵੀ ਸ਼ੱਕ ਨਿਕਲ ਜਾਊਗਾ ਵੀ ਪੰਜਾਬੀ ਦੇ ਵਿੱਚ ਕੀ ਕਹਿੰਦੇ ਆ ਸਬਸਕ੍ਰਾਈਬ ਨੂੰ। ਤੇ ਵਿੱਚ ਹੀ ਆਪਾਂ ਕਹਿਣ ਲੱਗ ਪੈਂਦੇ ਫੋਲੋ ਕਰ ਲਓ ਨਾ, ਹੈਗਾ ਤਾਂ ਲਫ਼ਜ਼ ਉਹ ਵੀ ਇਹੀ ਆ। ਤੇ ਹੁਣ ਪਤਾ ਨਹੀਂ ਵੀ ਪੰਜਾਬੀ ਦੇ ਵਿੱਚ ਇਸ ਚੀਜ਼ ਦੇ ਵੀ ਜਿੱਦਾਂ ਆਪਾਂ ਪਿੱਛੇ ਲੱਗਣਾ ਜਾਂ ਹੋਰ ਮਤਲਬ ਵੀ ਹੈਗਾ ਆ। ਇਹ ਤੁਸੀਂ ਵੀ ਬੁੱਧੀਜੀਵੀ ਲੋਕ ਹੋ, ਤੇ ਜ਼ਰੂਰ ਜੇ ਕਿਸੇ ਨੂੰ ਸਮਝ ਆ ਤਾਂ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ।